ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚੱਲੀਆਂ। ਉਹਦੇ ਇਮੀਡੀਏਟਲੀ ਬਾਅਦ SHO division number 2 ਸ਼ੌਹਰਤ ਮਾਨ ਇੱਥੇ ਪਹੁੰਚਿਆ ਸੀ। ਜਿਹੜੀ ਮੁੱਢਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ 'ਚ ਕੋਈ ਰੰਜਿਸ਼ ਸੀ, ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ। ਸਾਨੂੰ ਕੁਝ ਖੋਲ ਵੀ ਮਿਲੇ ਆ। ਉਹਦੇ ਬਾਅਦ ਜਿਹੜੀ ਤਫਤੀਸ਼ ਆਪਾਂ ਇਮੀਡੀਏਟਲੀ ਅਮਲ 'ਚ ਲਿਆ ਰਹੇ ਹਾਂ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ, ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲ ਇਹਦੇ ਉੱਪਰ ਆਪਾਂ ਜਿਹੜੀ ਬਣਦੀ FIR ਉਹ ਵੀ ਲੌਜ ਕਰ ਰਹੇ ਹਾਂ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ, ਤੁਹਾਨੂੰ ਦੱਸ ਦਿੱਤਾ ਜਾਊ।
ਕੈਜੂਅਲਟੀ, ਕੋਈ ਨੁਕਸਾਨ?
ਐਜ਼ ਆਫ now casualty ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਕੋਈ ਇੱਦਾਂ ਬਲੱਡ ਸਟੇਨ ਜਾਂ ਕੋਈ ਇਸ ਤਰ੍ਹਾਂ ਦੀ ਇੱਥੇ ਸਾਨੂੰ ਮਿਲਿਆ ਨਹੀਂ।
ਸਰ, ਕੋਈ ਕਾਰਨ ਪਤਾ ਲੱਗਿਆ ਜੀ ਇਸ ਚੀਜ਼ ਦਾ, ਕੋਈ ਕਾਰਨ?
ਜੀ, ਪ੍ਰੀਲਿਮਿਨਰੀ ਹੈ ਕਿ ਆਪਸ 'ਚ ਰੰਜਿਸ਼ ਸੀ ਤੇ ਜਿਸ ਕਾਰਨ ਇਹ ਹੋਇਆ। ਬਾਕੀ ਇਹਦੀ ਜਿਹੜੀ ਡਿਟੇਲ 'ਚ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ?
ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਆ, ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ ਇਸ ਵੇਲੇ ਨਹੀਂ ਕਰਾਂਗੇ। ਬਾਕੀ ਜਦੋਂ ਪ੍ਰੋਪਰ ਇਹ 'ਤੇ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜਾਊਗੀ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਜਣੇ ਸਰ ਇਸ ਮਾਮਲੇ 'ਚ ਸ਼ਾਮਿਲ ਨੇ?
ਜੀ, ਐਜ਼ ਆਫ now ਜੋ ਇਹ ਦੱਸ ਰਹੇ ਆ, ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ। ਬਾਕੀ ਇਹਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ, ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ।
ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ ਮਿਲੀ?
ਅਸਲਾ ਜੀ, ਆਪਣੇ ਕੋਲ ਜੋ ਖਾਲੀ ਖੋਲ ਮਿਲਿਆ, ਉਹਦੀ ਜਾਂਚ ਕਰ ਰਹੇ ਹਾਂ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਜੀ?
ਗੋਲੀਆਂ ਜੀ, ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ, ਬਟ ਐਟਲੀਸਟ ਤਿੰਨ, ਮਿਨੀਮਮ ਤਿੰਨ ਕੁ ਗੋਲੀਆਂ ਤੇ ਚੱਲੀਆਂ। ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚੱਲੀਆਂ। ਉਹਦੇ ਇਮੀਡੀਏਟਲੀ ਬਾਅਦ SHO division number 2 ਸ਼ੌਹਰਤ ਮਾਨ ਇੱਥੇ ਪਹੁੰਚਿਆ ਸੀ। ਜਿਹੜੀ ਮੁੱਢਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ 'ਚ ਕੋਈ ਰੰਜਿਸ਼ ਸੀ, ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ। ਸਾਨੂੰ ਕੁਝ ਖੋਲ ਵੀ ਮਿਲੇ ਆ। ਉਹਦੇ ਬਾਅਦ ਜਿਹੜੀ ਤਫਤੀਸ਼ ਆਪਾਂ ਇਮੀਡੀਏਟਲੀ ਅਮਲ 'ਚ ਲਿਆ ਰਹੇ ਹਾਂ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ, ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲ ਇਹਦੇ ਉੱਪਰ ਆਪਾਂ ਜਿਹੜੀ ਬਣਦੀ FIR ਉਹ ਵੀ ਲੌਜ ਕਰ ਰਹੇ ਹਾਂ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ, ਤੁਹਾਨੂੰ ਦੱਸ ਦਿੱਤਾ ਜਾਊ।
ਕੈਜੂਅਲਟੀ, ਕੋਈ ਨੁਕਸਾਨ?
ਐਜ਼ ਆਫ now casualty ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਕੋਈ ਇੱਦਾਂ ਬਲੱਡ ਸਟੇਨ ਜਾਂ ਕੋਈ ਇਸ ਤਰ੍ਹਾਂ ਦੀ ਇੱਥੇ ਸਾਨੂੰ ਮਿਲਿਆ ਨਹੀਂ।
ਸਰ, ਕੋਈ ਕਾਰਨ ਪਤਾ ਲੱਗਿਆ ਜੀ ਇਸ ਚੀਜ਼ ਦਾ, ਕੋਈ ਕਾਰਨ?
ਜੀ, ਪ੍ਰੀਲਿਮਿਨਰੀ ਹੈ ਕਿ ਆਪਸ 'ਚ ਰੰਜਿਸ਼ ਸੀ ਤੇ ਜਿਸ ਕਾਰਨ ਇਹ ਹੋਇਆ। ਬਾਕੀ ਇਹਦੀ ਜਿਹੜੀ ਡਿਟੇਲ 'ਚ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ?
ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਆ, ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ ਇਸ ਵੇਲੇ ਨਹੀਂ ਕਰਾਂਗੇ। ਬਾਕੀ ਜਦੋਂ ਪ੍ਰੋਪਰ ਇਹ 'ਤੇ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜਾਊਗੀ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਜਣੇ ਸਰ ਇਸ ਮਾਮਲੇ 'ਚ ਸ਼ਾਮਿਲ ਨੇ?
ਜੀ, ਐਜ਼ ਆਫ now ਜੋ ਇਹ ਦੱਸ ਰਹੇ ਆ, ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ। ਬਾਕੀ ਇਹਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ, ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ।
ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ ਮਿਲੀ?
ਅਸਲਾ ਜੀ, ਆਪਣੇ ਕੋਲ ਜੋ ਖਾਲੀ ਖੋਲ ਮਿਲਿਆ, ਉਹਦੀ ਜਾਂਚ ਕਰ ਰਹੇ ਹਾਂ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਜੀ?
ਗੋਲੀਆਂ ਜੀ, ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ, ਬਟ ਐਟਲੀਸਟ ਤਿੰਨ, ਮਿਨੀਮਮ ਤਿੰਨ ਕੁ ਗੋਲੀਆਂ ਤੇ ਚੱਲੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।